ਹਾਂ ਬਈ, ਨੈਕਸਟ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲੁੱਕ ਠੀਕ ਹੈ ਜੀ?
ਹਾਂ, ਬੈਠੋ।
ਇੱਥੇ ਵੱਜ ਗਈ।
ਬਿਲਕੁਲ, ਅਸੀਂ ਪੇਂਡੂ ਐਡੀਸ਼ਨ ਰੱਖਿਆ ਹੈ ਤਾਂ ਕਿ ਪੇਂਡੂ ਲੋਕ ਸ਼ਰਮਾਉਣ ਨਾ, ਨਵਾਂ ਨਵਾਂ ਟੈਲੈਂਟ ਸਾਡੇ ਕੋਲ ਆਵੇ। ਅਸੀਂ ਇੱਕ ਅਜੀਬੋ ਗਰੀਬ ਫਿਲਮ ਬਣਾਉਣੀ ਹੈ ਅਲੱਗ ਤੌਰ ਦੀ। ਬੜੀਆਂ ਬਣੀਆਂ ਨੇ ਫਿਲਮਾਂ, ਪਰ ਅਸੀਂ
ਤੁਹਾਡੇ ਬਰਾਬਰ ਬੈਠੇ ਆ।
ਕਿੱਥੋਂ ਆਏ ਹੋ?
ਮੈਂ ਜੀ ਲੰਬੀ ਹਲਕਾ ਜੀ, ਮੇਰਾ ਪਿੰਡ ਪਤੂਈ ਖੇੜਾ।
ਅੱਛਾ ਅੱਛਾ, ਉਹ ਮਾਣੀ ਖੇੜਾ ਵੀ ਨਾਲ ਰਹਿ ਜਾਂਦਾ।
ਹਾਂਜੀ ਹਾਂਜੀ।
ਅਸਰ ਤਾਂ ਹੋਊਗਾ ਬਿਲਕੁਲ, ਚਿਹਰੇ ਤੋਂ ਪਤਾ ਲੱਗ ਰਿਹਾ। ਥੋੜਾ ਲੈਫਟ ਦੇਖੋ। ਵਾਹ, ਪੱਗ ਬੰਨੀ ਹੋਈ ਐਮੀ ਵਿਰਕ ਦੀ ਝਲਕ ਪੈਂਦੀ ਹੈ। ਵਾਹ, 33% ਯੋਗਰਾਜ ਦੇ ਵੀ ਲੱਛਣ ਹੈ। ਵਾਹ, ਸਿਹਤ ਗੁੱਗੂ ਗਿੱਲ ਵਾਲੀ ਹੈ। Very good, very good. ਹਾਂ, ਹੁਣ ਕੰਮ ਦੀ ਗੱਲ। ਇੱਕ ਫੁਰਨਾ ਫੁਰਿਆ, ਅਗਰ ਥੋੜਾ ਬਹੁਤਾ ਖਰਚ ਕਰ ਦੇਗਾ ਤਾਂ ਮੈਂ ਤੇਰੀ ਲੁੱਕ ਦੇਖ ਕੇ ਤੈਨੂੰ ਸਿਲੈਕਟ ਕਰ ਲੈਂਦਾ, ਕਹਾਣੀ ਵੀ ਤੈਨੂੰ ਸੁਣਾ ਦਿਆਂਗਾ।
ਕਿੱਥੋਂ ਕੁ ਤੱਕਰ ਜੀ?
ਵੱਧ ਤੋਂ ਵੱਧ ਜਿੰਨਾ ਕਰ ਸਕਦੇ ਹੋ, ਜਿੰਨਾ ਗੁੜ ਪਾਓ ਕਹਿੰਦੇ ਓਨਾ ਮਿੱਠਾ ਹੁੰਦਾ। ਓਨਾ ਹੀ ਅਸੀਂ ਐਕਸ਼ਨ ਜ਼ਿਆਦਾ ਬਣਾਂਗੇ ਫਿਲਮ ਦੇ ਵਿੱਚ, ਓਨਾ ਜ਼ਿਆਦਾ ਤੱਤਾ ਮਿਊਜ਼ਿਕ ਰੱਖਾਂਗੇ, ਓਨਾ ਜ਼ਿਆਦਾ ਹੀ ਕੋਈ ਮਹਿੰਗੀ ਹੀਰੋਇਨ ਅਸੀਂ ਇੰਟਰੋਡਿਊਸ ਕਰਾਵਾਂਗੇ।
ਗੁੜ ਵਾਧੂ ਪਿਆ ਸਾਡੇ ਜੀ।
ਸਮਝੋ ਗੱਲ ਨੂੰ, ਸਮਝੋ ਫੀਲਿੰਗ, ਸਮਝੋ ਇੱਕ ਡਾਇਰੈਕਟਰ ਦੀ ਫੀਲਿੰਗ ਨੂੰ ਸਮਝੋ। ਮਤਲਬ ਬਜਟ ਜ਼ਿਆਦਾ ਹੋਏਗਾ ਤਾਂ ਅਸੀਂ ਤੁਹਾਨੂੰ ਜ਼ਿਆਦਾ ਖੜਾ ਸਕਦੇ ਹਾਂ।
ਪੈਸੇ।
ਪੈਸੇ।
ਸਮਝ ਗਿਆ ਨਾ ਜੀ?
ਜੀ ਜੀ, ਬਿਲਕੁਲ। ਹਾਂ, ਮੈਂ ਬੜੇ ਸਾਦਗੀ ਨਾਲ ਬੈਠਾ ਇੱਥੇ, ਆਰਾਮ ਨਾਲ ਮੰਜਾ ਡਾਹ ਕੇ। ਲੋਕੀ ਸ਼ੋਸ਼ੇ ਕਰਦੇ ਹੋਟਲਾਂ ਦੇ, ਉਹ ਮੈਂ ਆਰਾਮ ਨਾਲ ਬੈਠਾ। ਕਾਰਨ ਉਹਦਾ ਤੁਹਾਡੇ ਦਿਮਾਗ ਦੇ ਵਿੱਚ ਇਹ ਨਾ ਆਵੇ ਕਿ ਡਾਇਰੈਕਟਰ ਬਹੁਤ ਵੱਡੀ ਹਸਤੀ ਹੁੰਦਾ, ਇਹ ਨਹੀਂ। ਤੁਸੀਂ ਭਰਾ ਸਮਝੋ, ਜਦੋਂ ਕੁਝ ਪੈਸਾ ਤਾਂ ਲਾਉਣਾ ਨਾਲ, ਕੋਈ ਚੱਕਰ ਹੀ ਨਹੀਂ।
ਨਹੀਂ, ਪੈਸਾ ਫਿਰ ਵੀ ਕਿੱਥੋਂ ਕੁ ਤੱਕਰ ਜੀ, ਕੋਈ ਪਤਾ ਲੱਗੇ, ਛੋਟੇ ਜ਼ਿਮੀਂਦਾਰ ਆ ਜੀ।
ਕੋਈ 20-25 ਲੱਖ ਰੁਪਏ ਤਾਂ ਲਾ ਦਿਓ, ਜਾਇਦਾਦ ਹੋਊਗੀ।
20-25 ਲੱਖ?
ਹਾਂ, ਉਹ ਫੌੜੇ ਨਾਲ ਇਕੱਠੇ ਕਰ ਲੇਗਾ, 4 ਦਿਨ ਹੀ ਫਿਲਮ ਚੱਲ ਗਈ ਤਾਂ। ਵਾਹ, 50 ਲੱਖ ਦੀ ਗਾਰੰਟੀ ਮੇਰੀ। 25 ਲਾਓ, 50 ਲਾਓ।
ਇੰਨਾ ਤਾਂ ਜੀ ਫਿਰ।
ਦੇਖੋ, ਠੰਡੇ ਚੱਲੋਗੇ, ਮੈਂ ਨੈਕਸਟ ਬੁਲਾ ਲਾਂਗਾ। ਅਗਰ ਕਰਨਾ ਕੰਮ ਤਾਂ ਬੋਲੋ। ਤੇਰੇ 'ਚ ਸੰਭਾਵਨਾ ਹੈ। ਗੁੱਗੂ ਗਿੱਲ, ਯੋਗਰਾਜ, ਐਮੀ ਵਿਰਕ, ਉਹ ਤੂੰ ਕੀ ਨਹੀਂ ਕਰ ਸਕਦਾ? ਪਹਿਚਾਣ ਆਪਣੇ ਆਪ ਨੂੰ, ਪਹਿਚਾਣ। ਮੇਰੀ ਨਜ਼ਰ ਨਾਲ ਦੇਖ। ਆਹ ਆਹ ਆਹ, ਓਏ ਕਿਉਂ ਆਪਣੀ ਜ਼ਿੰਦਗੀ ਰੋਲਦਾ ਹੈ? ਬੋਲ।
ਲਾ ਦੂੰਗਾ ਜੀ।
ਫਿਰ ਮੈਂ ਤੈਨੂੰ ਕਹਾਣੀ ਸੁਣਾਉਂਗਾ ਪੱਕਾ। ਦੇਖ, ਜਿੱਥੋਂ ਤੱਕ ਤੇਰੇ ਪਰਫਾਰਮੇ ਦੇ ਵਿੱਚ ਲਿਖਿਆ ਸੀ ਮਾਂ ਪਿਓ ਨਹੀਂ ਹੈ, ਕੋਈ ਨਹੀਂ, ਇਕੱਲਾ ਹੈ। 14 ਕਿੱਲੇ ਪੈਲੀ ਹੈ, 4 ਰੱਖ ਲੈ, 10 ਲਾ ਦੇ।
ਲਾ ਦੂੰਗਾ ਜੀ।
ਠੀਕ, ਆਪਾਂ ਐਗਰੀਮੈਂਟ ਕਰਾਂਗੇ ਉਸ ਤੋਂ ਬਾਅਦ, ਠੀਕ ਹੈ?
ਹਾਂਜੀ।
ਹਲਕਾ ਜਿਹਾ ਮੈਂ ਤੁਹਾਨੂੰ ਕਹਾਣੀ ਸੁਣਾ ਸਕਦਾ ਜੀ, ਆਖੋ ਤਾਂ ਹਲਕਾ ਜਿਹਾ।
ਕਹਾਣੀ ਸੁਣਾਓ ਜੀ। ਕਹਾਣੀ ਤਾਂ ਫਿਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਹਾਣੀ ਚੱਲਦੀ ਹੈ ਜੀ।
ਬਿਲਕੁਲ, ਤੁਹਾਡੇ ਵਰਗੇ ਜ਼ੋਰਦਾਰ ਬੰਦਿਆਂ ਵਾਸਤੇ ਅਸੀਂ ਇਸ ਤਰ੍ਹਾਂ ਦੀ ਕਹਾਣੀ ਹੈ ਕਿ ਤੁਸੀਂ ਮਲੋਟੋਂ ਸੜਕ ਤੇ ਦੌੜਦੇ ਹੋ।
ਰਨਿੰਗ ਕਰਨੀ, ਭੱਜਣਾ।
ਜੀ ਜੀ, ਕੈਮਰਾ ਲੱਗਿਆ ਹੋਇਆ ਮੁਕਤਸਰ ਬੱਸ ਅੱਡੇ ਤੇ।
ਅੱਛਾ ਜੀ।
ਤੁਸੀਂ ਭੱਜਦੇ ਹੋ।
ਮਲੋਟੋਂ ਭੱਜੇ?
ਮੁਕਤਸਰ ਤੱਕ, ਮੁਕਤਸਰ ਤੱਕ।
ਅੱਛਾ, ਵੀ ਮਲੋਟੋਂ ਭੱਜਦੇ ਵਿਖਾਤੇ, ਮੁਕਤਸਰੋਂ ਉੱਥੋਂ ਆ ਕੇ ਫਿਰ ਭੱਜਦੇ ਵਿਖਾਉਣਾ?
ਹਾਂ।
ਕਿ ਭੱਜੇ ਜਾਣਾ?
ਭੱਜੇ ਜਾਣਾ, ਭੱਜੇ ਜਾਣਾ। ਜਦੋਂ ਤੁਸੀਂ ਮੁਕਤਸਰ ਪਹੁੰਚਦੇ ਹੋ, ਕੈਮਰਾ ਕੋਟਕਪੂਰੇ ਵਾਲਾ ਚਾਲੂ ਹੋ ਜਾਊਗਾ।
ਸੱਚੀ ਭੱਜ ਕੇ ਜਾਣਾ?
ਬਿਲਕੁਲ, ਇਹੋ ਹੀ ਤਾਂ ਪਹਿਚਾਣ ਹੈ ਸਾਡੀ ਫਿਲਮ ਦੀ, ਇੱਕ ਵਖਰੇਵਾਂ ਹੈ।
ਅੱਛਾ ਜੀ।
ਕਿਸੇ ਨੇ ਸੋਚਿਆ ਨਹੀਂ ਅਜੇ ਤੱਕ ਜੋ ਅਸੀਂ ਸੋਚਿਆ।
ਅੱਛਾ ਜੀ।
ਜਦੋਂ ਤੁਸੀਂ ਕੋਟਕਪੂਰੇ ਪਹੁੰਚਣ ਲੱਗਦੇ ਹੋ,
ਹਾਂਜੀ।
ਕੈਮਰਾ ਫਰੀਦਕੋਟ ਵਾਲੇ ਕਿਲੇ ਤੇ।
ਅੱਛਾ ਜੀ।
ਤੁਹਾਨੂੰ ਇਹ ਸਸਪੈਂਸ ਹੈ ਵੀ ਤੁਹਾਡੀ ਪ੍ਰੇਮਿਕਾ ਫਰੀਦਕੋਟ ਵਾਲੇ ਕਿਲੇ ਦੇ ਵਿੱਚ ਬੈਠੀ ਹੋਈ ਹੈ।
ਅੱਛਾ ਜੀ।
That's heroin film.
ਅੱਛਾ।
ਤੁਸੀਂ ਉੱਥੋਂ ਜਦੋਂ ਭੱਜਦੇ ਹੋ,
ਹਾਂਜੀ।
ਉੱਥੇ ਜਾ ਕੇ ਕੀ ਦੇਖਦੇ ਹੋ? ਤੁਸੀਂ ਜਦ ਹੀ ਦਸਤਕ ਦਿੰਦੇ ਹੋ ਬੂਹੇ ਤੇ, ਪ੍ਰੇਮਿਕਾ ਹੈ ਨਹੀਂ।
ਅੱਛਾ ਜੀ।
ਕਹਾਣੀ ਦਾ ਮੋੜ ਫੇਰ ਦੇਖੋ।
ਅੱਛਾ।
ਉੱਥੋਂ ਇੱਕ ਤੁਹਾਨੂੰ ਆਵਾਜ਼ ਪੈਂਦੀ ਹੈ ਕਿ ਉਹ ਤਾਂ ਚਲੇ ਗਈ ਬਠਿੰਡੇ। ਤੁਸੀਂ ਅੱਗਾ ਨਹੀਂ ਵੇਖਦੇ, ਪਿੱਛਾ ਨਹੀਂ, ਫੇਰ ਬਠਿੰਡੇ ਨੂੰ।
ਭੱਜ ਕੇ?
ਜੀ, ਭੱਜ ਕੇ। ਇਹੀ ਸਸਪੈਂਸ ਹੈ।
ਆਪਣੀ ਕਹਾਣੀ ਕਿੰਨੇ ਚਿਰ ਦੀ ਹੋਊਗੀ?
ਐਸਟੀਮੇਟਲੀ 2.25, 2.5 ਘੰਟੇ ਦੀ।
ਇੰਨਾ ਤਾਂ ਜੀ ਭੱਜਣ ਭੁੱਜਣ ਤੇ ਲੰਘ ਜੂ ਜੀ, ਫਿਰ ਇੰਨੇ ਚਿਰ 'ਚ ਮੈਂ ਕਿਵੇਂ ਪਹੁੰਚੂ ਬਠਿੰਡੇ ਤੇ?
ਇਹੀ ਤਾਂ ਵਖਰੇਵਾਂ ਆਪਣੀ ਫਿਲਮ ਦਾ, ਇਹੀ ਤਾਂ ਕਾਰਨ ਹੈ। ਹੁਣ ਸੁਣੋ, ਇਹੀ ਵਖਰੇਵਾਂ ਹੈ, ਇਹੀ ਸਸਪੈਂਸ ਹੈ, ਇਹੀ ਦੱਸਣਾ ਚਾਹੁੰਦੇ ਹਾਂ ਅਸੀਂ ਵੀ ਫਿਲਮਾਂ ਕੀ ਹੁੰਦੀਆਂ ਅਸਲ ਦੇ ਵਿੱਚ।
ਅੱਛਾ ਜੀ। ਫਰੀਦਕੋਟ ਕਿਲੇ 'ਚ ਜਾਣਾ ਜੀ ਮੈਂ ਤੇ ਉੱਥੋਂ ਬਠਿੰਡੇ ਕਿਲੇ 'ਚ ਜਾਣਾ।
ਉੱਥੋਂ ਬਠਿੰਡਾ।
ਅੱਛਾ, ਬਠਿੰਡੇ ਕਿਲੇ 'ਚ ਮੈਂ ਪਹੁੰਚ ਗਿਆ, ਐਂਟਰੀ, ਉਸ ਤੋਂ ਬਾਅਦ ਉੱਥੇ ਮੇਰੇ ਡਾਇਲੌਗ ਹੈ ਜੀ।
ਭੱਜ ਲਓਗੇ?
ਹਾਂਜੀ, ਭੱਜ ਤਾਂ ਲਊਂਗਾ।
ਪਰੇਸ਼ਾਨੀ ਤਾਂ ਨਹੀਂ ਕੋਈ ਹੋਊਗੀ?
ਨਹੀਂ ਨਹੀਂ, ਕਾਹਦੀ ਪਰੇਸ਼ਾਨੀ ਹੈ ਜੀ, ਪੈਸੇ ਲੱਗੇ, ਭੱਜਣਾ ਪਊ।
ਵਾਹ, ਆਹ ਹੁੰਦੀ ਇੱਕ ਅੱਛੇ ਐਕਟਰ ਦੀ ਪਹਿਚਾਣ। ਵੈਰੀ ਗੁੱਡ। ਠੀਕ, ਤੁਸੀਂ ਕੀ ਕਹਿ ਰਹੇ ਸੀ?
ਮੈਂ ਕਿਹਾ ਜੀ ਉੱਥੇ ਜਦੋਂ ਪਹੁੰਚ ਗਿਆ ਮੈਂ ਬਠਿੰਡੇ, ਮੇਰੀ ਐਂਟਰੀ ਹੁੰਦੀ ਆ ਉੱਥੇ ਕਿਲੇ ਦੇ ਵਿੱਚ, ਉੱਥੇ ਹੀਰੋਇਨ ਮੈਨੂੰ ਮਿਲਦੀ ਹੈ ਤੇ ਉਸ ਤੋਂ ਬਾਅਦ ਮੇਰੇ ਡਾਇਲੋਗ ਕੀ ਹੈ ਜੀ?
ਹਾਂ, ਪਹਿਲੀ ਗੱਲ, ਡਾਇਰੈਕਟਰ ਮੈਂ ਜਾਂ ਤੂੰ?
ਤੁਸੀਂ।
ਬਸ ਫਿਰ ਮੇਰੇ ਤੇ ਛੱਡ ਦਿਓ, ਭਰੋਸਾ ਕਰੋ ਡਾਇਰੈਕਟਰ ਤੇ।
ਨਹੀਂ।
ਡਾਇਰੈਕਟਰ ਨੇ ਕਰਾਉਣਾ ਹੈ, ਡਾਇਰੈਕਟਰ ਨੇ ਖਿਡਾਉਣਾ ਹੈ।
ਭਰੋਸਾ ਦੇਖੋ ਜੀ, ਪਹਿਲਾਂ ਤਾਂ ਮੈਂ ਭੱਜ ਕੇ ਮਲੋਟੋਂ ਫਰੀਦਕੋਟ ਗਿਆ ਜੀ।
ਇਹੀ ਤਾਂ ਸਸਪੈਂਸ ਹੈ ਫਿਲਮ ਦਾ, ਇਹੀ ਤਾਂ ਚੀਜ਼ ਹੈ। ਕਰਾਉਣ ਵਾਲਾ ਮੈਂ ਬੈਠਾ ਨਾ, ਬਸ।
ਅੱਛਾ। ਕੋਈ ਫਿਰ ਚਾਰ ਡਾਇਲੋਗ ਡਿਲੀਵਰੀ ਹੋ ਜਾਂਦੀ ਹੈ।
ਹਾਂ, ਐਸਾ ਕਰੋ, ਅਸਮੰਜਸ ਦੇ ਵਿੱਚ ਨਾ ਰਹੇ। ਮੈਂ ਵੀ ਦਿਲ ਖੋਲ੍ਹ ਕੇ ਬੇਫਿਕਰ ਹੋ ਕੇ ਪ੍ਰੈਸ ਕਾਨਫਰੰਸ ਕਰਕੇ ਕੱਲ੍ਹ ਨੂੰ ਕਹਿ ਦਿਆਂ ਕਿ ਸਾਡਾ ਆਉਣ ਵਾਲਾ ਹੀਰੋ ਇਹ ਹੈ ਜੋ ਅਸੀਂ ਇੰਟਰੋਡਿਊਸ ਕਰ ਰਹੇ। ਚਾਰ ਡਾਇਲਾਗ ਸੁਣਾਓ।
ਮੈਂ ਵੈਸੇ ਜ਼ਿਆਦਾ ਤਾਂ ਨਹੀਂ ਕੰਮ ਕਰਿਆ ਜੀ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜੋ ਹੁੰਦਾ ਜੀ, ਸੱਦ ਲੈਂਦੇ ਆ ਤੇ ਉਹ ਕਰੋੜ ਕਰੋੜ ਚ ਕੰਮ ਦੇ ਦਿੰਦੇ ਆ ਜੀ ਤੇ ਬਸ।
ਓ ਤੇਰੀ ਜ਼ਿੰਦਗੀ ਬਦਲ ਗਈ, ਐਡੀ ਕੋਈ ਗੱਲ ਨਹੀਂ, ਮੈਂ ਬੈਠਾ ਨਾ ਕਰਾਉਣ ਵਾਲਾ।
ਹਾਂਜੀ, ਥੋੜ੍ਹਾ ਜਿਹਾ ਬਹੁਤਾ ਕਰਿਆ ਜੀ ਮੈਂ ਉਹਦੇ 'ਚ ਕੋਈ ਡਾਇਲੋਗ ਤਾਂ ਮੈਨੂੰ ਕਿਸੇ ਨੇ ਦਿੱਤਾ ਨਹੀਂ ਅੱਜ ਤੱਕ ਫਿਲਮ 'ਚ।
ਬੋਲੋ।
ਤੇ ਵੈਸੇ ਮੈਂ ਆਪਦੇ ਬਣਾਏ ਆ ਡਾਇਲੋਗ, ਮੈਂ ਸਿੱਖੇ ਹੈ, ਉਹ ਤੁਹਾਨੂੰ ਮੈਂ ਦੱਸਦਾ ਜੀ, ਮੇਰੇ 'ਚ ਜਜ਼ਬਾ ਬਹੁਤ ਹੈ।
ਠੀਕ ਹੈ,
ਉਸਤਾਦ ਜੀ ਇਜਾਜ਼ਤ ਹੈ। ਓ ਕੁੱਤਿਆ, ਹਰਾਮ ਦਿਆ, ਓ ਚਵਲੇ।
ਬਸ ਠੀਕ ਹੈ, ਓਕੇ।
ਹੋਰ ਸੁਣਾਵਾਂ ਜੀ?
ਨਹੀਂ ਨਹੀਂ, ਬਸ ਬਹੁਤ ਓਕੇ, ਠੀਕ ਹੈ।
ਠੀਕ ਹੈ ਜੀ,
ਹਾਂ, ਨਹੀਂ ਨਹੀਂ, ਮੈਨੂੰ ਇਹ ਦੱਸੋ ਰਜਿਸਟਰੀ ਹੋ ਜੂਗੀ ਨਾ 2, 4, 5, 7 ਦਿਨਾਂ 'ਚ?
ਦੋ ਹੋਰ ਸੁਣੋ।
ਕਿਉਂਕਿ ਆਪਾਂ ਫਿਲਮ ਸ਼ੁਰੂ ਕਰੀਏ। ਮੈਂ ਤਾਂ ਹੈਰਾਨ ਰਹਿ ਗਿਆ ਜਦੋਂ ਮੈਂ ਤੇਰੇ ਡਾਇਲਾਗ ਸੁਣੇ।
ਅੱਛਾ ਜੀ।
ਕਿਆ ਜਜ਼ਬਾ ਯਾਰ, ਕਿਆ ਐਕਸਪ੍ਰੈਸ਼ਨ ਹੈ।
ਹਰਾਮ ਦਿਆ,
ਬਿਲਕੁਲ
ਲੰਮਾ ਕਰਕੇ ਬੋਲੇ ਜੀ, ਹਰਾਮ ਦਿਆ,
ਹਾਂ, ਪਰ ਡਾਇਰੈਕਟਰ ਦੇ ਕੋਲੇ ਨਹੀਂ ਕਦੇ ਕਹੀਦਾ ਹੁੰਦਾ, ਉਹਦੇ ਨਹੀਂ ਹੱਥ ਕਰਕੇ ਨਹੀਂ ਕਦੇ ਕਹੀਦਾ ਹੁੰਦਾ,
ਇਹੀ ਫਰਕ ਹੈ। ਨਹੀਂ ਉਹ ਫਿਰ ਨਹੀਂ ਨਹੀਂ ਸੁਣਨੀ ਨਹੀਂ ਕਹੀ ਮੈਂ ਉਸਤਾਦ ਜੀ, ਸੁਣ।
ਕਿਉਂਕਿ
ਇਹ ਵੈਸੇ ਮੈਂ ਅੰਦਰੋਂ ਕੱਢਿਆ ਜੀ,
ਹਾਂ ਕੱਢਣਾ ਵੀ ਅੰਦਰੋਂ ਚਾਹੀਦਾ, ਪਰ ਡਾਇਰੈਕਟਰ ਦੇ ਕੋਲੇ ਨਹੀਂ, ਕਲਾਕਾਰਾਂ ਦੇ ਕੱਢੋ।
ਪੈਸੇ ਦੀ ਟੈਨਸ਼ਨ ਨਹੀਂ ਤੁਸੀਂ ਲੈਣੀ।
ਠੀਕ ਹੈ।
ਅੱਜ ਕਿੰਨੀ ਤਰੀਕ ਹੋ ਗਈ?
ਅੱਜ ਕੀ ਹੋ ਗਿਆ?
ਬਸ 32 ਤਰੀਕ ਨੂੰ ਪੈਸੇ ਤੁਹਾਡੇ ਖਾਤੇ 'ਚ।
ਭੁਲੇਖਾ ਕਾਕਾ, 31 ਤਰੀਕ ਤੱਕ ਦਾ ਮਹੀਨਾ ਹੁੰਦਾ।
ਮੈਂ 31 ਕਿਹਾ ਜੀ।
ਅੱਛਾ ਅੱਛਾ, ਓ ਸੋ ਨਾਈਸ।
ਤੇ ਇਹਦੇ ਪੋਸਟਰ ਪਾਸਟਰ ਫਿਰ ਲਾਂਚ ਹੋਣਗੇ ਫਿਰ।
ਵਾਧੂ ਪੋਸਟਰ ਰੱਖੋ ਵਾਧੂ।
ਆਪਾਂ ਕੋਈ ਪਹਿਲਾਂ ਕੰਮ ਕਰਿਆ ਜੀ? ਸੌਰੀ, ਮੈਂ ਵੈਸੇ ਜੋ ਵੱਡੀ ਗੱਲ ਕਰ ਗਿਆ, ਪਰ ਮੈਂ ਪੈਸਾ ਲਾ ਰਿਹਾ ਜੀ, ਪੁੱਛਣਾ ਜ਼ਰੂਰੀ ਹੈ।
ਦੇਖੋ ਦੇਖੋ, ਮੈਂ ਨਹੀਂ ਦੱਸ ਦਿੰਦਾ। ਲੰਡੇ ਲੁੱਚੇ ਮੇਰੀ ਪਹਿਲੀ ਫਿਲਮ ਸੁਪਰ ਹਿੱਟ ਗਈ ਸੀ, ਲੰਡੇ ਲੁੱਚੇ।
ਲੰਡੇ ਵਿੱਚ
ਉਸ ਤੋਂ ਬਾਅਦ ਸੀ ਮੁੰਡਾ ਖੋਹ ਲਿਆ ਤਵੀਤਾਂ ਵਾਲਾ, ਰੋਮਾਂਟਿਕ ਫਿਲਮ ਸੀ, ਬਹੁਤ ਚੱਲੀ ਸੀ।
ਤਵੀਤਾਂ ਵਾਲਾ। ਹਾਂਜੀ,
ਲੰਡੇ ਘੋੜੇ ਦਾ ਦਾਨ, ਇਹ
ਇਹ ਅੰਨੇ ਘੋੜੇ ਤੋਂ ਬਾਅਦ ਹੈ ਜੀ।
ਹਾਂ ਦੇਖੋ ਮੈਨੂੰ ਵੀ ਤੁਸੀਂ ਵੈਸੇ ਖੁਸ਼ ਕਰਤਾ ਹਸਾ ਕੇ। ਲੰਡੇ ਘੋੜੇ ਦਾ ਦਾਨ ਇਹ ਹੈ ਵੀ ਘੋੜਾ ਭੱਜਦਾ,
ਹਾਂਜੀ ਹਾਂਜੀ
ਬੰਦਾ ਬਿਲਕੁਲ ਉੱਥੋਂ ਤੱਕ ਪਹੁੰਚ ਲੈਂਦਾ, ਪਰ ਜਦੋਂ ਹੀ ਉਹ ਪੂਛ ਨੂੰ ਹੱਥ ਪਾਉਣ ਲੱਗਦਾ ਘੋੜਾ ਲੰਡਾ ਹੁੰਦਾ।
ਹਾਂਜੀ,
ਬਸ ਇਹੋ ਹੀ ਸਸਪੈਂਸ ਸੀ, ਇਹੋ ਹੀ ਮੇਰੀ ਇਸ ਫਿਲਮ ਦੇ ਵਿੱਚ।
ਸਸਪੈਂਸ ਸੀ। ਅੱਛਾ ਜੀ, ਤੇ ਅੱਗੇ ਤੋਂ ਵੀ ਕਾਫੀ ਤੁਸੀਂ ਫਿਲਮ ਹੋਰ ਕਰਨੀਆਂ ਹੋਣਗੀਆਂ ਜੀ ਹੋਰ।
ਠੀਕ ਹੈ, ਬਹੁਤ ਕੁਝ ਕਰਾਂਗੇ ਅਗਰ
ਤੁਸੀਂ ਕਦੇ ਆਪਦੀ ਫਿਲਮ ਕਰੀ ਹੈ ਪੈਸੇ ਲਾ ਕੇ ਜੀ?
ਨਹੀਂ ਮੈਨੂੰ ਸੁਭਾਗ ਹੀ ਨਹੀਂ ਪ੍ਰਾਪਤ ਹੋਇਆ। ਅਸਲ ਦੇ ਵਿੱਚ ਕਾਰਨ ਕੀ ਸੀ, ਛੋਟੇ ਹੁੰਦੇ ਤੋਂ ਸ਼ੌਂਕ ਸੀ, ਲੱਗਿਆ ਰਿਹਾ। ਸੋ ਅੱਜ ਰੱਬ ਦਾ ਨਾਮ ਹੈ।
ਅੱਛਾ ਜੀ।
ਹਾਂ,
ਇੱਕ ਮੇਰੇ ਕੋਲ ਛੋਟੀ ਸਟੋਰੀ ਸੀ ਜੀ, ਸੁਣ ਲੈਂਦੇ ਤਾਂ।
ਡਾਇਰੈਕਟਰ ਮੈਂ ਜਾਂ ਤੂੰ?
ਤੁਸੀਂ।
ਉਹ ਕਹਾਣੀ ਮੇਰੀ ਹੋਈ, ਮੇਰੀ ਕਹਾਣੀ ਹੋਏਗੀ, ਮੈਂ ਖੜਾ ਸਕਦਾ ਤੁਹਾਨੂੰ।
ਤੇ ਇਹਦੇ ਚ ਹੀਰੋ ਨੂੰ ਕਿਹੜੀ ਹੈ ਜੀ?
ਫਿਰ ਦਿਮਾਗ 'ਚ ਹੈ ਕਈ ਚਿਹਰੇ ਨੇ, ਦੇਖਦੇ ਵੀ ਸ਼ਾਇਦ ਹਾਲੀਵੁੱਡ 'ਚ ਹੀ ਲੈ ਲਈਏ। ਪਹਿਲੀ ਵਾਰ ਹੋਏਗਾ ਪੋਸਟਰਾਂ ਤੇ ਹਾਲੀਵੁੱਡ ਦੀ ਫਿਲਮ ਦੀ ਹੀਰੋ ਪੰਜਾਬੀ ਫਿਲਮਾਂ 'ਚ, ਇਹਦੇ ਨਾਲ, ਤੇਰੇ ਨਾਲ। ਹਾਂ।
ਫਿਰ ਮੈਂ ਕਰਾਂ ਇੰਤਜ਼ਾਮ ਜੀ ਯਾਰ?
ਕੁਛ ਹਾਂ, ਉਹ ਨਹੀਂ, ਉਹ ਕਰੋ। ਕੁਛ ਪੁੱਛਣਾ ਚਾਹੁੰਦੇ ਫਿਲਮ ਬਾਰੇ ਪੁੱਛੋ, ਕੋਈ ਡਿਸਕਸ ਹੋਰ ਕਰਨੀ ਚਾਹੁੰਦੇ ਚਾਹੁੰਦੇ, ਕਿਉਂਕਿ ਆਪਾਂ 7 ਦਿਨਾਂ ਦੇ ਵਿੱਚ ਵਿੱਚ ਪੈਲੀ ਵਾਲਾ ਕਰਕੇ ਫਿਲਮ ਦਾ ਫਾਈਨਾਂਸ ਪਾਸੇ ਰੱਖ ਦੇਣਾ।
ਠੀਕ ਹੈ।
ਫਿਰ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰਕੇ ਹੀਰੋਇਨ ਨਾਲ ਮਿਲਾਉਂਗਾ।
ਠੀਕ ਹੈ।
ਉੱਥੇ ਇੰਟਰੋਡਿਊਸ ਕਰਾਂਗੇ, ਸੈਂਕੜੇ ਅਖਬਾਰਾਂ ਦੇ ਵਿੱਚ ਲੱਖਾਂ ਤਸਵੀਰਾਂ ਹੋਣਗੀਆਂ ਜੀ।
ਤੇ ਤੁਸੀਂ ਹੁਣ ਕਿੱਥੇ ਪੈਲੀ ਲਈ ਹੈ ਜੀ?
ਇਹ ਪੁਰਾਣੇ ਵਿਸ਼ੇ ਹੈ, ਤੁਸੀਂ ਗੱਲ ਕਰੋ। ਬਾਕੀ ਡਾਇਰੈਕਟਰ ਮੈਂ ਹਾਂ ਜਾਂ ਤੂੰ?
ਤੁਸੀਂ। ਤੇ ਫਿਰ ਪੈਸੇ ਵੀ ਤੁਸੀਂ ਲਾ ਲਓ ਜੀ, ਡਾਇਰੈਕਟਰ ਤੁਸੀਂ ਹੋ।
ਡਾਇਰੈਕਟਰ ਪੈਸੇ ਨਹੀਂ ਲਾਉਂਦਾ, ਫਾਈਨਾਂਸਰ ਲਾਉਂਦੇ ਨੇ ਜਾਂ ਅੱਜ ਕੱਲ੍ਹ ਦੇ ਐਕਟਰ ਲਾਉਂਦੇ ਆ।
ਮੈਂ ਲਾਉਂਗਾ।
ਫਾਰ your kind information, ਜਿਹੜੇ ਨੇ ਵੀ ਪੈਸੇ ਆਪ ਲਾਏ ਆ, ਉਹ ਅੱਜ ਮੌਜੂਦਾ ਹੀਰੋ ਹੈ ਇੰਡਸਟਰੀ ਦੇ, ਜਿੱਥੇ ਮਰਜ਼ੀ ਚੱਕ ਕੇ ਦੇਖ ਲਓ।
ਮੈਂ ਲਾਉਂਗਾ ਜੀ।
ਤੁਸੀਂ ਫੌੜਿਆਂ ਨਾਲ ਇਕੱਠੇ ਕਰ ਲਓਗੇ, 4 ਦਿਨ ਫਿਲਮ ਚੱਲ ਜਾਣ ਦੇ, ਔਰ ਆਪਣੀ ਤਾਂ 40-40 ਦਿਨ ਚੱਲਣ ਵਾਲੀਆਂ ਫਿਲਮਾਂ।
ਆਪਾਂ ਫਿਲਮ ਦਾ ਨਾਂ ਕੀ ਰੱਖਾਂਗੇ ਜੀ?
ਪਹਿਲਾਂ ਤਾਂ ਸੀ ਪੇਂਡੂ ਸਿੰਡਲ।
ਪੇਂਡੂ ਸਿੰਡਲ।
ਹਾਂ, ਮਤਲਬ ਬਚਪਨ ਦੇ ਵਿੱਚ ਉਹ ਬੰਦਾ ਥੋੜਾ ਸਧਾਰਨ ਹੁੰਦਾ, ਇੱਕਦਮ ਪਰਿਵਰਤੀ ਹੁੰਦੀ ਹੈ, ਫਿਰ ਭੂਆ ਦਾ ਕਤਲ ਕਰਕੇ ਉਹ ਪ੍ਰੇਮਿਕਾ ਦੀ ਖਾਤਰ ਫਿਰ ਸਿੱਧਾ ਭੱਜ ਦੌੜ ਕਰਕੇ ਉਸ ਨੂੰ ਭਾਲਦਾ।
ਸਧਾਰਨ। ਅੱਛਾ ਜੀ।
ਜੋ ਮੈਂ ਤੈਨੂੰ ਕਹਾਣੀ 'ਚ ਥੋੜਾ ਹਲਕਾ ਦੱਸ ਚੁੱਕਾ, ਸਾਰੀ ਸਸਪੈਂਸ ਹੈ ਨਾ, ਨਹੀਂ ਦੱਸ ਸਕਦੇ।
ਅੱਛਾ, ਤਾਂ ਹੀ ਭੱਜਦਾ ਜੀ ਉਹ।
ਬਿਲਕੁਲ।
ਤਾਂ ਹੀ ਭੱਜਦਾ।
ਇਹੀ ਅੱਛੇ ਐਕਟਰ ਦੀ ਪਹਿਚਾਣ ਹੈ।
ਅੱਛਾ।
ਸਮਝ ਗਿਆ? ਠੀਕ ਹੈ।
ਲੰਗੜਾ ਲੱਤੋਂ?
ਨਹੀਂ, ਉਹਨੂੰ ਉਹਦਾ ਫੁੱਫੜ ਕਰੂਗਾ ਰਸਤੇ ਦੇ ਵਿੱਚ।
ਅੱਛਾ, ਲੱਤ ਵੱਢੂਗਾ ਉਹਦੀ।
ਇਹੀ ਤਾਂ ਸਸਪੈਂਸ ਹੈ ਜੋ ਕਦੇ ਕਿਸੇ ਨੇ ਕੀਤਾ ਹੀ ਨਹੀਂ। ਬੜੇ ਲੇਖਕ ਆਏ, ਪਰ ਕਿਸੇ ਨੇ ਉਹ ਚੀਜ਼ ਨਹੀਂ ਸੋਚੀ ਜੋ ਮੈਂ ਸੋਚੀ। ਇਸੇ ਕਰਕੇ ਸਾਡਾ ਜਿਹੜਾ ਹੀਰੋ ਹੈ, ਉਹ ਤਕਰੀਬਨ 150 ਕਿਲੋਮੀਟਰ ਦੌੜਦਾ ਹੈ ਔਰ ਲਾਈਵ ਦੌੜਦਾ ਹੈ।
ਠੀਕ ਹੈ।
ਦੇਖਦੇ ਹਾਂ ਵੀ ਤੁਸੀਂ ਰਜਿਸਟਰੀ ਕਰਾਉਣ ਤੋਂ ਪਹਿਲਾਂ ਪਹਿਲਾਂ।
ਜਿਹੜੇ ਪੈਸੇ ਨਾ ਜੀ, ਪੈਸੇ ਤੁਸੀਂ ਟੈਨਸ਼ਨ ਨਹੀਂ ਲੈਣੀ, ਇਹੀ ਤਾਂ ਸਸਪੈਂਸ ਹੈ।
ਗੁੱਡ। ਉਹ ਜੋ ਮੈਂ ਬੋਲ ਰਿਹਾ, ਤੂੰ ਬੋਲ ਰਿਹਾ, ਆਪਣੀ ਬਹੁਤ ਬਣ ਗਈ ਹੈ।
ਨਹੀਂ ਨਹੀਂ,
ਵੈਰੀ ਗੁੱਡ, ਠੀਕ।
ਪੈਸੇ ਤੂੰ ਆ ਕੇ ਸਮਝ, ਇਹੀ ਤਾਂ ਸਸਪੈਂਸ ਆ। ਚੰਗਾ ਜੀ।
ਓਕੇ ਬੇਟਾ।
ਬਸ ਤੁਸੀਂ ਮੇਰੇ ਮਾਰਦਾ ਨਾ, ਇਹੀ ਤਾਂ ਸਸਪੈਂਸ ਆ। ਕੁੱਤੇ ਦੇ ਸਾਲਿਓ ਤੁਸੀਂ।